ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਹਲਕਾ ਖਡੂਰ ਸਾਹਿਬ ਦੀਆਂ ਸੰਗਤਾਂ ਦਾ, ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਮਨ ਬਣਾ ਲਿਆ ਸੀਗਾ ਕਿ ਅਸੀਂ ਜਿਹੜਾ ਭਾਈ ਸਾਹਿਬ ਨੂੰ ਕਾਮਯਾਬ ਕਰਨਾ, ਅਤੇ ਉਹਨਾਂ ਨੇ ਗਰਮੀ ਦੀ, ਲੋਕਾਂ ਦੀ, ਜਿਹੜੇ ਆਪੋਜੀਸ਼ਨ ਸਰਕਾਰਾਂ ਦੀ ਅਤੇ ਲੀਡਰਾਂ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਪੰਜਾਬ ਦੇ ਲੋਕਾਂ ਨੇ ਦੱਸਤਾ ਭਾਈਚਾਰਕ ਏਕਤਾ ਬਣਾ ਕੇ ਸਾਰੇ ਜਾਤ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਆ ਮਦਦ ਕੀਤੀ ਆ। ਇਹ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਆਏ ਸੀ ਜਿਸ ਦਿਨ, ਉਸ ਦਿਨ ਕੀ ਲੱਗਦਾ ਸੀ ਨੋਮੀਨੇਸ਼ਨ ਜਿਸ ਦਿਨ ਫਾਈਲ ਕਰਨ ਆਏ ਸੀ?
ਦੇਖੋ ਜੀ, ਸਾਨੂੰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ, ਸੰਗਤਾਂ ਦਾ ਪਿਆਰ ਸੀਗਾ, ਨਹੀਂ ਤਾਂ ਤੁਹਾਨੂੰ ਪਤਾ ਲੋਕ ਸਭਾ ਹਲਕੇ ਦੀ ਇਲੈਕਸ਼ਨ ਲੜਨੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਇਹ ਸੰਗਤਾਂ ਦਾ ਪਿਆਰ ਸੀ ਅਤੇ ਗੁਰੂ ਸਾਹਿਬ ਦੀ ਓਟ ਆਸਰਾ ਸੀ ਸਾਨੂੰ। ਸੰਗਤਾਂ ਦੇ ਕਹਿਣ 'ਤੇ ਅਸੀਂ ਉੱਥੋਂ ਤੱਕ ਗਏ ਸੀ ਅਤੇ ਸੰਗਤਾਂ ਦੇ ਪਿਆਰ ਦੇ ਨਾਲ ਹੀ ਸਾਨੂੰ ਉਮੀਦ ਉਦੋਂ ਤੋਂ ਹੀ, ਪਰ ਇੰਨੀ ਉਮੀਦ ਨਹੀਂ ਹੈਗੀ ਕਿ ਜਿੰਨਾ ਸੰਗਤਾਂ ਹੁਣ ਹੁੰਗਾਰਾ ਮਿਲਿਆ ਸਾਨੂੰ।
ਵਿਰਸਾ ਸਿੰਘ ਵਲਟੋਹਾ ਨੇ ਕੁਝ ਦਿਨ ਪਹਿਲੇ ਬਿਆਨ ਦਿੱਤਾ ਸੀ, ਕਹਿੰਦੇ ਸੀ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਜਿਸ ਦਿਨ ਇਲੈਕਸ਼ਨ ਸੀ ਕਿ ਮੈਂ ਸਾਰਾ ਗਰਾਊਂਡ ਵੇਖੀ ਆ, ਪੋਲਿੰਗ ਬੂਥ ਵੇਖੇ ਨੇ, ਲੇਕਿਨ ਅੰਮ੍ਰਿਤਪਾਲ ਦੇ ਮੈਨੂੰ ਬੂਥ ਨਜ਼ਰ ਨਹੀਂ ਆਏ, ਉਹ ਠੁੱਸ ਹੋ ਗਏ ਨੇ।
ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਉਹ ਸਾਡਾ ਵੱਡਾ ਭਰਾ, ਉਹਦਾ ਹੁਣ ਜ਼ਿਆਦਾ ਨਾਂ ਲੈਣ ਦੀ ਲੋੜ ਨਹੀਂ ਹੈ ਕਿ ਲੋਕਾਂ ਨੇ, ਸੰਗਤਾਂ ਨੇ ਫੈਸਲਾ ਜਿਹੜਾ ਦੇ ਦਿੱਤਾ ਵਾ, ਆਪਾਂ ਉਹਦਾ ਨਾ ਹੀ ਜ਼ਿਕਰ ਕਰੀਏ। ਹੁਣ ਤਾਂ ਉਹ ਸਭ ਤੋਂ ਥੱਲੜੇ ਨੰਬਰ ਵਾਸਤੇ ਵੇਖ ਰਿਹਾ ਕਿ ਕਿੱਥੇ ਕੁ ਮੇਰੀ ਪੁਜ਼ੀਸ਼ਨ ਬਣਦੀ ਆ। ਉਹਨੇ ਅਕਾਲੀ ਦਲ ਦਾ ਵੀ ਸਗੋਂ ਜਿਹੜੀ ਰਹਿੰਦੀ ਖੁੰਦੀ ਕਸਰ ਕੱਢ ਦਿੱਤੀ ਆ ਅਤੇ ਬਹੁਤ ਇਹ ਜਿਹੜੀ ਜਿੱਤ ਹੋਊਗੀ, ਇਹ 84 ਦੇ ਸ਼ਹੀਦਾਂ ਨੂੰ ਸਮਰਪਿਤ ਹੋਏਗੀ। ਅਤੇ ਅਸੀਂ ਸੰਗਤਾਂ ਨੂੰ APPEAL ਕਰਦੇ ਹਾਂ ਤੁਹਾਡੇ ਥਰੂ ਕਿ ਬੜਾ ਸਾਦਾ ਪ੍ਰੋਗਰਾਮ ਕਰਨਾ ਆਪਾਂ ਅਤੇ ਗੁਰੂ ਸਾਹਿਬ ਦੇ ਜਿਹੜਾ ਉਹ ਧੰਨਵਾਦ ਕਰਨਾ, ਸੰਗਤਾਂ ਦਾ ਵੀ ਧੰਨਵਾਦ ਕਰਨਾ ਅਤੇ ਆਪਾਂ ਜਿਹੜਾ ਗੁਰੂ ਘਰਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਕੋਈ ਇਹੋ ਜਿਹਾ ਢੋਲ ਧਮੱਕੇ ਵਰਗਾ ਕੋਈ ਕੰਮ ਨਹੀਂ ਕਰਨਾ।
ਇਹ ਲੋਕਾਂ ਨੇ ਕਿਹੜੀ ਚੀਜ਼ ਨੂੰ ਜ਼ਿਆਦਾ ਫਤਵਾ ਦਿੱਤਾ ਲੱਗਦਾ ਤੁਸੀਂ ਵੀ ਜਿਸ ਤਰ੍ਹਾਂ ਨਸ਼ਿਆਂ ਦਾ ਦੌਰ ਜ਼ਿਆਦਾ ਸੀਗਾ, ਸਰਕਾਰਾਂ ਕਾਬੂ ਨਹੀਂ ਕਰ ਸਕੀਆਂ, ਰਵਾਇਤੀ ਪਾਰਟੀਆਂ ਜਾਂ ਮੌਕੇ ਦੀ ਸਰਕਾਰ, ਲੋਕਾਂ ਨੇ ਕੀ ਇੱਕ ਨਸ਼ਾ ਬੰਦ ਕਰਾਉਣ ਲਈ ਜਿਹੜਾ ਫਤਵਾ ਜਾਰੀ ਕੀਤਾ ਇਹ ਹੁਣ?
ਇਹ ਜੀ ਦੇਖੋ, ਜਿਹੜਾ 2023 ਦੇ ਵਿੱਚ ਸਰਕਾਰ ਨੇ ਅਤੇ ਇਹਨਾਂ ਨੇ ਰਲ ਕੇ ਜਿਹੜਾ ਧੱਕਾ ਕੀਤਾ ਹੈ ਨਾ ਭਾਈ ਸਾਹਿਬ ਦੇ ਨਾਲ, ਉਹਦਾ ਹੀ ਇਹ ਜਿਹੜਾ ਵਾ ਪ੍ਰਤੀਕਰਮ ਹੋਇਆ, ਕਿਉਂਕਿ ਉਹ ਤੁਹਾਡੇ ਸਾਹਮਣੇ ਆ, ਕੋਈ ਏਡਾ ਬਣਦਾ ਨਹੀਂ। ਜੇ ਕੋਈ ਹੈਗਾ ਵੀ ਸੀ ਤਾਂ ਉਹਨਾਂ ਨੂੰ ਡਿਬਰੂਗੜ੍ਹ ਦੀ ਜਗ੍ਹਾ ਇੱਥੇ ਵੀ ਰੱਖਿਆ ਜਾ ਸਕਦਾ ਸੀਗਾ, ਪਰ ਇੰਨਾ ਨੈਰੇਟਿਵ ਸਿਰਜ ਕੇ, ਇੰਨਾ ਕੁ ਲੋਕਾਂ ਨੂੰ ਦਹਿਸ਼ਤ ਪਾ ਕੇ, ਇੰਨਾ ਕੁ ਲੋਕਾਂ ਨੂੰ ਤੋੜਨ ਦੀ ਕੀਤੀ ਕੋਸ਼ਿਸ਼, ਭਾਈ ਸਾਹਿਬ ਦਾ ਕਿਰਦਾਰ ਇੰਨਾ ਡੇਗਣ ਦੀ ਕੋਸ਼ਿਸ਼ ਕੀਤੀ, ਪਰ ਸੰਗਤਾਂ ਦੇ ਪਿਆਰ ਨੇ ਦੱਸ ਦਿੱਤਾ ਕਿ ਨਹੀਂ, ਹੁਣ ਉਹਨਾਂ ਦੀ ਮਿਸਿਜ ਨਾਲ ਹੋਈ ਸੀ, ਉਹ ਮੁਲਾਕਾਤ ਕਰਕੇ ਆਏ ਸੀ ਕੱਲ੍ਹ ਪਰਸੋਂ।
ਗੱਲ ਹੋਈ ਭਾਈ ਸਾਹਿਬ ਉਹਨਾਂ ਨਾਲ, ਕੀ ਕਹਿੰਦੇ ਆ? ਤੇ ਉਹਨਾਂ ਨੂੰ ਲੱਗਣ ਦਿਆ ਪਤਾ ਉੱਥੇ ਕੀ ਦੱਸਣ ਦਾ?
ਠੀਕ ਆ, ਬਿਲਕੁਲ ਚੜ੍ਹਦੀ ਕਲਾ। ਉਹਨਾਂ ਦੇ ਥਰੂ ਹੀ ਪਤਾ ਲੱਗਦਾ, ਬਹੁਤ ਵਧੀਆ ਚੜ੍ਹਦੀ ਕਲਾ। ਜਦੋਂ ਅਸੀਂ ਪਿੱਛੇ ਉੱਧਰ ਮਿਲ ਕੇ ਆਏ ਹਾਂ ਅਤੇ ਉਹਨਾਂ ਨੂੰ ਤਾਂ ਅੱਗੇ ਵੀ ਪਰਵਾਹ ਨਹੀਂ ਹੈਗੀ, ਗੁਰੂ ਸਾਹਿਬ ਦੀ ਬੜੀ ਕਿਰਪਾ ਵਾ।